ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਅੱਜ ਦੀ ਨਵੀਂ ਵੀਡੀਓ ਵਿੱਚ ਤੇ ਤੁਸੀਂ ਅੱਜ ਦਾ ਵਿਊ ਚੈੱਕ ਕਰ ਸਕਦੇ ਹੋ। ਤੁਹਾਨੂੰ ਪਤਾ ਹੈ ਆਪਾਂ ਨਵਾਂ ਚੈਨਲ ਬਣਾਇਆ ਏ ਤੇ ਸਾਰੇ ਜਾਣੇ ਪਲੀਜ਼ ਸਪੋਰਟ ਜ਼ਰੂਰ ਕਰੋ। ਨਵੇਂ ਵਲੋਗਰ ਨੂੰ ਨਹੀਂ ਪਤਾ ਹੁੰਦਾ ਜੀ ਇੰਨਾ ਵੀ ਕਿੱਦਾਂ ਵੀਡੀਓ ਅਪਲੋਡ ਕਰਨੀ ਹੈ, ਕਿੱਦਾਂ ਵੀਡੀਓ ਨੂੰ ਮਤਲਬ ਵਲੋਗ ਵਗੈਰਾ ਬਣਾਉਣੇ ਆ, ਤੇ ਆਪਾਂ ਅੱਜ ਬਣਾ ਰਹੇ ਹਾਂ ਫਿਰ ਵੀ ਵਲੋਗ। ਸਾਰੇ ਜਾਣੇ ਕਮੈਂਟ 'ਚ ਜ਼ਰੂਰ ਦੱਸੋ। ਤੇ ਪਹਿਲਾਂ ਇਹਨੂੰ ਭੂੰਡ ਕਹਿੰਦੇ ਸੀ ਨਾ, ਜਿਹੜਾ ਅੱਗੇ ਜਾ ਰਿਹਾ, ਤੁਸੀਂ ਚੈੱਕ ਕਰੋ, ਇਹਨੂੰ ਪਹਿਲਾਂ ਭੂੰਡ ਕਹਿੰਦੇ ਸੀ ਨਾ, ਸਾਰੇ ਜਣੇ ਕਮੈਂਟਾਂ 'ਚ ਦੱਸਿਓ। ਤੇ ਵੈਸੇ ਹੁਣ ਤੇ ਇਹਨੂੰ ਆਟੋ ਕਹਿੰਦੇ ਆ। ਤੇ ਇੱਧਰ ਅੱਗੇ ਆਊਗਾ ਜੀ ਬਲਵੀਰ ਕਾਲਜ, ਤੁਸੀਂ ਦੇਖ ਸਕਦੇ ਹੋ। ਕਿਹੜੇ ਕਿਹੜੇ ਨੇ ਇੱਥੇ ਸਟੱਡੀ ਕੀਤੀ ਆ ਬੱਚੇ ਨੇ, ਉਹ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। ਜਦੋਂ ਇੱਥੇ ਮੈਂ ਕਰਦੀ ਸੀ, ਮਤਲਬ ਡਾਕਟਰੀ ਦਾ ਕੋਰਸ ਕੀਤਾ ਸੀ ਤੇ ਜੀ ਡੀ ਦਾ, ਤਾਂ ਉਦੋਂ ਇੱਥੇ ਇੰਨਾ ਨਹੀਂ ਹੈਗਾ ਸੀ ਆਹ ਵਾਲਾ ਗਰਾਊਂਡ ਜਿੱਧਰ ਹੁਣ ਬੱਚੇ ਖੇਡ ਰਹੇ ਸੀਗੇ, ਵੀ ਹੁਣ ਨਵਾਂ ਨਵਾਂ ਬਣਿਆ ਏ। ਤੇ ਸਾਰੇ ਜਾਣੇ ਪਲੀਜ਼ ਕਮੈਂਟਾਂ 'ਚ ਦੱਸੋ ਜਿਹੜੇ ਜਿਹੜੇ ਨੇ ਇੱਥੇ ਸਟੱਡੀ ਕੀਤੀ ਆ, ਜ਼ਰੂਰ ਕਮੈਂਟ ਕਰਿਓ ਜੇ ਵੀਡੀਓ ਦੇਖ ਰਹੇ ਆ ਤਾਂ, ਵੀ ਕਿਹਨੇ ਕਿਹਨੇ ਸਟੱਡੀ ਕੀਤੀ ਹੈ ਇੱਥੇ ਤੇ ਕੌਣ ਕੌਣ ਹੁਣ ਕਰ ਰਿਹਾ ਏ। ਆਪਾਂ ਜੀ ਆਟੋ ਨੂੰ ਹੁਣ ਕਰਾਂਗੇ ਕ੍ਰੋਸ। ਆਟੋ ਨੂੰ ਕ੍ਰੋਸ ਕਰਕੇ ਆਪਾਂ ਕਰਦੇ ਹਾਂ ਆਟੋ ਨੂੰ ਬਾਏ ਬਾਏ ਤੇ ਅੱਗੇ ਜਾਂਦੇ ਹਾਂ। ਤੁਹਾਨੂੰ ਪਤਾ ਘਰ ਦੇ ਕੰਮ ਕਰਨੇ ਵੀ ਜ਼ਰੂਰੀ ਆ। ਤੁਹਾਨੂੰ ਪਤਾ ਹੀ ਆ ਘਰ ਦਾ, ਘਰੇ ਮਿਸਤਰੀ ਲੱਗਿਆ ਹੋਇਆ ਤੇ ਕੰਮ ਚੱਲ ਰਿਹਾ ਏ। ਆਪਾਂ ਪਹੁੰਚ ਚੁੱਕੇ ਹਾਂ ਜੀ ਦੁਕਾਨ 'ਤੇ। ਇੱਥੋਂ ਆਪਾਂ ਲੈਣਾ ਸੀਗਾ ਸੀਮੈਂਟ ਤੇ ਰੇਤਾ ਚਾਹੀਦਾ ਸੀ, ਤੇ ਆਪਾਂ ਹੁਣ ਇੱਥੋਂ ਲੈਣ ਲੱਗੇ ਹਾਂ। ਅੰਦਰ ਚੱਲਦੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲ ਰੇਟ ਦੀ। ਤੇ ਅੱਗੇ ਜਾ ਕੇ ਤੁਸੀਂ ਚੈੱਕ ਕਰੋ। ਮੈਂ ਵੈਸੇ ਇੱਥੋਂ ਵੀਡੀਓ ਬਣਾਈ, ਫਿਰ ਮੈਂ ਆਖਿਆ, ਮੈਂ ਕਿਹਾ ਸੋਚਿਆ ਵੀ ਚਲੋ ਆਪਾਂ ਵਲੋਗ ਬਣਾ ਲੈਂਦੇ ਹਾਂ, ਵੈਸੇ ਮੈਂ ਵੀਡੀਓ ਨਹੀਂ ਬਣਾਉਣੀ ਸੀ। ਹੁਣ ਬਾਈ ਆਪਾਂ ਨੂੰ ਕਰਾਊਗਾ ਰੇਤਾ ਚੈੱਕ ਇੱਧਰੋਂ, ਤੇ ਆਪਾਂ ਚੈੱਕ ਕਰਨ ਲੱਗ ਗਏ। ਇਸ ਤੋਂ ਬਾਅਦ ਹੁਣ ਚੈੱਕ ਕਰਨ ਤੋਂ ਬਾਅਦ ਬਾਈ ਨੇ ਕਿਹਾ ਵੀ ਤੁਹਾਡੀ ਮਰਜ਼ੀ ਆ, ਦੋਨੇ ਹੀ ਵਧੀਆ, ਕੋਈ ਮਰਜ਼ੀ ਲੈ ਲਓ। ਵੀ ਇਹਨਾਂ ਵਿੱਚ ਜ਼ਿਆਦਾ ਉਹ ਮਿੱਟੀ ਜਿਹੀ ਨਹੀਂ ਹੁੰਦੀ ਜਿਹੜੀ ਚੀਕਣੀ ਮਿੱਟੀ, ਤੁਹਾਨੂੰ ਪਤਾ ਪੱਥਰ ਜਿਹੇ ਬਾਹਲੇ ਜ਼ਿਆਦਾ ਨਿਕਲਦੇ ਆ। ਤੇ ਹੁਣ ਆਪਾਂ ਜੀ ਇੱਥੋਂ ਚੈੱਕ ਕਰਕੇ, ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਚੈੱਕ ਕਰਾ ਰਿਹਾ ਸੀ। ਤੇ ਆਪਾਂ ਬਾਈ ਨੂੰ ਕਹਿ ਤਾ ਬਾਈ ਦੋ ਟਰਾਲੀਆਂ ਭੇਜ ਦਿਓ। ਤੇ ਹੁਣ ਆਪਾਂ ਜੀ ਇੱਥੋਂ ਤੁਸੀਂ ਚੈੱਕ ਕਰੋ, ਆਪਾਂ ਨੂੰ ਦਿਸ ਰਿਹਾ ਅਮਰੂਦਾਂ ਦਾ ਬੂਟਾ। ਇਹ ਰਿਹਾ ਜੀ ਅਮਰੂਦਾਂ ਦਾ ਬੂਟਾ। ਤੇ ਮੈਂ ਬਾਈ ਨੂੰ ਕਿਹਾ ਬਾਈ ਮੈਨੂੰ ਦੋ ਅਮਰੂਦ ਚਾਹੀਦੇ ਆ, ਖਾ ਸਕਦੇ ਆ? ਤੇ ਪੁੱਛ ਕੇ ਆਪਾਂ ਤੋੜੇ ਅਮਰੂਦ, ਤੇ ਵੈਸੇ ਤਾਂ ਛੋਟੇ ਸੀਗੇ ਪਰ ਮਿੱਠੇ ਸੀਗੇ ਅਮਰੂਦ। ਤੇ ਅਮਰੂਦ ਖਾਣ ਤੋਂ ਬਾਅਦ ਆਪਾਂ ਤੇ ਹੁਣ ਇੱਕ ਦੋ ਤੋੜੇ ਆ, ਖਾ ਕੇ ਦੇਖਿਆ ਤੇ ਮਤਲਬ ਇੰਨਾ ਨਹੀਂ ਵਧੀਆ ਲੱਗਿਆ, ਫਿਰ ਹੋਰ ਤੋੜਿਆ ਤੇ ਖਾਣ ਲੱਗਿਆ ਅਮਰੂਦ ਖਾ ਕੇ ਜੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਉਣ। ਤੇ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਅੱਜ ਦਾ ਵਿਊ ਕਿੰਨਾ ਘੈਂਟ ਆ। ਤੇ ਪਹਿਲਾਂ ਵਿਊ ਚੈੱਕ ਕਰਨ ਤੋਂ ਬਾਅਦ ਆਪਾਂ ਆ ਗਏ ਹਾਂ ਜੀ ਦੇਖੋ ਸੂਟਾਂ ਵਾਲੀ ਦੁਕਾਨ 'ਤੇ। ਮੰਮਾ ਨੇ ਲੈਣੇ ਸੀ ਸੂਟ ਤੇ ਮੰਮਾ ਨੂੰ ਸੂਟ ਦਵਾ ਰਹੀ ਸੀ। ਵੈਸੇ ਤੁਸੀਂ ਚੈੱਕ ਕਰ ਸਕਦੇ ਹੋ, ਹੁਣ ਵੈਸੇ ਵੀ ਬਹੁਤ ਸੋਹਣੇ ਸੋਹਣੇ ਚੱਲੇ ਆ, ਰੱਖੜੀਆਂ ਦਾ ਤਿਉਹਾਰ ਚੱਲ ਰਿਹਾ ਕਰਕੇ। ਤੇ ਸੂਟ ਲੈ ਕੇ ਆਪਾਂ ਹੁਣ ਚੱਲਾਂਗੇ ਪਾਪਾ ਨਾਲ ਥੋੜ੍ਹਾ ਜਿਹਾ ਕੰਮ। ਤੇ ਆਪਾਂ ਪਹੁੰਚ ਗਏ ਹਾਂ ਜੀ ਟਰੱਕ ਯੂਨੀਅਨ ਵਿੱਚ। ਤੇ ਦੇਖੋ ਇੱਥੇ ਟਰਾਲਿਆਂ ਦੀ ਬਣਾਈ ਵੀਡੀਓ। ਮੈਨੂੰ ਮੈਂ ਪਾਪਾ ਨੂੰ ਕਿਹਾ ਵੀ ਵੀਡੀਓ ਵੀ ਬਣਾ ਕੇ ਲਿਆਉਣੀ ਆ, ਤੇ ਚਲੋ ਮੈਂ ਤੁਹਾਡੇ ਨਾਲ ਜਾ ਕੇ ਆਪਾਂ ਗੱਡੀਆਂ ਕੋਲੇ ਗੇੜਾ ਮਾਰ ਕੇ ਆਉਂਦੇ ਹਾਂ। ਮੈਂ ਇੱਥੇ ਵੀਡੀਓ ਬਣਾਉਣ ਲੱਗ ਗਈ ਤੇ ਤੁਸੀਂ ਦੇਖ ਸਕਦੇ ਹੋ ਖੜਾ ਜੀ ਘੋੜਾ ਸਾਡਾ। ਤੇ ਵੀਡੀਓ ਚੈੱਕ ਕਰੋ, ਸਾਰੇ ਸਾਡੇ ਟਰਾਲੇ ਖੜੇ ਇੱਥੇ। ਅੱਗੇ ਜੀ ਫਿਰ ਰੂਬੀ ਨੇ ਕਿਹਾ ਮੈਨੂੰ ਵੀ ਗੇੜਾ ਕਢਵਾ ਕੇ ਲਿਆਓ ਬਾਜ਼ਾਰ ਵਿੱਚ, ਤੇ ਦੇਖੋ ਕਿੱਦਾਂ ਬੈਠੀ ਆ ਅੱਗੇ।